ਪਹੁੰਚੇ ਹੋ?
ਦੇਖੋ, ਆਪਾਂ ਦੇਖ ਹੀ ਰਹੇ ਹਾਂ ਜਿਹੜਾ ਕੁਝ ਦਿਨਾਂ ਤੋਂ ਜਿਹੜੀ ਕੁਦਰਤੀ ਮਾਰ ਜਿਹੜੀ ਵੱਜ ਰਹੀ ਆ ਗਰੀਬ ਨੂੰ, ਕਿਸਾਨ ਨੂੰ ਔਰ ਸਾਰੀ ਪਬਲਿਕ ਨੂੰ, ਤੇ ਅੱਜ ਇੱਥੇ ਵੀ ਆ ਸਿਹੌੜਾ ਕਲਾਂ ਪਿੰਡ ਦੇ ਵਿੱਚ ਜਿਹੜਾ ਪਾਣੀ ਆ, ਇਹ ਹੁਣ ਤੇ ਥੋੜ੍ਹਾ ਜਿਹਾ ਘਟ ਗਿਆ, ਇਸ ਤੋਂ ਘੰਟਾ ਪਹਿਲੇ ਚੱਲ ਜਾਂਦੇ ਬਹੁਤ ਜ਼ਿਆਦਾ ਸੀਗਾ। ਜਿਹੜੀ ਇਹ ਕੁਦਰਤੀ ਮਾਰ ਆ, ਇਹਦੇ ਜਿਹੜੇ ਪ੍ਰਬੰਧ ਹੁਣ ਤੇ ਚਾਹੇ ਪ੍ਰਸ਼ਾਸਨ ਕਰ ਰਿਹਾ, ਪਰ ਇਹ ਜਿਹੜੇ ਪ੍ਰਬੰਧ ਆ ਇਹ ਹੁਣ ਕਰਨੇ ਬਹੁਤ ਕਾਫੀ ਨਹੀਂ ਹੈਗੇ। ਇਹ ਚਾਹੀਦਾ ਤੇ ਇਹ ਵਾ ਵੀ ਇਹ ਪੂਰੇ ਸਾਲ ਨੂੰ, ਜਿੱਦਾਂ ਪਿਛਲੇ ਸਾਲਾਂ 'ਚ ਪਾਣੀ ਵਧਿਆ ਸੀਗਾ ਔਰ ਉਹਨਾਂ ਸਾਲਾਂ ਨੂੰ ਮੱਦੇਨਜ਼ਰ ਰੱਖਦੇ ਹੋਏ, ਉਹਨਾਂ ਗੱਲਾਂ ਨੂੰ ਮੱਦੇਨਜ਼ਰ ਰੱਖ ਕੇ ਇਹ ਪਹਿਲੇ ਹੀ ਪ੍ਰਬੰਧ ਕਰਨੇ ਚਾਹੀਦੇ ਆ ਵੀ ਇਹ ਪਾਣੀ ਨੂੰ ਕਿਵੇਂ ਰੋਕਿਆ ਜਾ ਸਕਦਾ, ਜਿਹੜੇ ਨਾਲੇ ਆ ਡੂੰਘੇ ਕੀਤੇ ਜਾਣ, ਜਿਹੜੇ ਧੁੱਸੀਆਂ ਇਹਨਾਂ ਨੂੰ ਚੌੜੀਆਂ ਕੀਤੀਆਂ ਜਾਣ, ਪੱਕਿਆਂ ਕੀਤੇ ਜਾਣ, ਸਪਰ ਬੰਨੇ ਜਾਣ। ਪਰ ਜਿਹੜੀ ਹੁਣ ਜਿਹੜੀ ਫਾਰਮੈਲਟੀਆਂ ਹੱਥ ਕਰ ਰਹੀ ਹੈ ਪ੍ਰਸ਼ਾਸਨ, ਕਰ ਰਿਹਾ, ਜ਼ੋਰ ਲਾ ਕਰ ਰਿਹਾ, ਪਰ ਇਹਦੇ ਨਾਲੋਂ ਬਿਹਤਰ ਹੁੰਦਾ ਜੇ ਇਹ ਕੰਮ ਪੰਜ ਸੱਤ ਮਹੀਨੇ ਪਹਿਲਾਂ ਕੀਤਾ ਜਾਂਦਾ। ਔਰ ਹੁਣ ਤੇ ਜਿਹੜੇ ਲੋਕ ਇਹਦੀ ਮਾਰ ਝੱਲ ਰਹੇ ਨੇ ਔਰ ਇਹਨਾਂ ਦੀ ਅਰਦਾਸ ਹੀ ਕੰਮ ਆ ਸਕਦੀ ਹੈ ਵੀ ਪ੍ਰਮਾਤਮਾ ਅੱਗੇ ਅਰਦਾਸ ਕੀਤੀ ਜਾਵੇ ਤਾਂ ਕਿ ਇਹ ਲੋਕਾਂ ਨੂੰ ਥੋੜ੍ਹਾ ਕੁਦਰਤੀ ਹੀ ਰਾਹਤ ਦੇਵੇ ਤੇ ਰਾਹਤ ਮਿਲ ਸਕਦੀ ਹੈ। ਸੋ ਬਾਕੀ ਸਾਰਿਆਂ ਦਾ ਯਤਨ ਨਾਲ ਜਿਹੜਾ ਲੋਕਾਂ ਦੇ ਅਸੀਂ ਦੁੱਖ ਵੰਡਾ ਸਕਦੇ ਹਾਂ ਸਾਰੇ ਇੱਕ ਹੰਭਲਾ ਮਾਰ ਕੇ, ਤਾਂ ਕਿ ਜਿੱਥੇ ਲੋੜਵੰਦ ਲੋਕ ਆ ਉਹਨਾਂ ਨੂੰ ਜਿਹੜੀ ਚੀਜ਼ ਦੀ ਲੋੜ ਆ ਉਹ ਪਹੁੰਚਾਈ ਜਾਵੇ। ਲੋਕਾਂ ਦੀ ਆਵਾਜ਼ ਤੇ ਇਹੀ ਆ ਵੀ ਇਹ ਜਿਹੜੇ ਟਾਈਮ ਨਾਲ ਪ੍ਰਬੰਧ ਜੇ ਹਰ ਸਾਲ ਹੀ ਕੀਤੇ ਜਾਣ, ਜਿੱਦਾਂ ਅਸੀਂ ਹੁਣ ਦੇਖ ਰਹੇ ਹਾਂ ਵੀ ਅੱਜ ਇੱਥੇ ਪਾਣੀ ਰੋਡ ਨੂੰ ਕ੍ਰਾਸ ਕਰ ਰਿਹਾ, ਇਹ ਇਹ ਰੋ ਇਹਦੇ ਪ੍ਰਬੰਧ ਜਿਹੜੇ ਆ ਜੇ ਪਹਿਲੇ ਪੰਜ ਸੱਤ ਮਹੀਨੇ ਕੀਤੇ ਹੋਣ ਜਾਂ ਸਾਰੇ ਸਾਲ ਕੀਤਾ ਹੋਵੇ ਤੇ ਇਹ ਤਰਾਸਦੀ ਲੋਕਾਂ ਨੂੰ ਨਾ ਝੱਲਣੀ ਪਵੇ ਜੋ ਹੁਣ ਅਸੀਂ ਦੇਖ ਰਹੇ ਹਾਂ। ਉਹੀ ਮੈਂ ਬੇਨਤੀ ਕੀਤੀ ਆ ਵੀ ਇਹ ਜਿਹੜੇ ਪ੍ਰਬੰਧ ਹੁਣ ਜਿਹੜੇ ਜੋ ਪ੍ਰਸ਼ਾਸਨ ਲੱਗਾ, ਡੀਸੀ ਸਾਹਿਬ ਗਏ ਹੁਣੇ, ਬੀਡੀਓ ਸਾਹਿਬ ਗਏ ਨੇ ਇੱਧਰੋਂ, ਪਰ ਇਹ ਜਿਹੜੇ ਹੁਣ ਪ੍ਰਬੰਧ ਕੀਤੇ ਜਿਹੜੇ ਨਾ ਕਾਫੀ ਨੇ। ਇਹ ਪ੍ਰਬੰਧ ਜਿਹੜੇ ਆ ਇਹ ਸਾਰਾ ਸਾਲ ਹੀ ਚੱਲਦੇ ਰਹਿਣੇ ਚਾਹੀਦੇ ਆ। ਜਿਵੇਂ ਹੁਣ ਇਹ ਫਲੱਡ ਹਟ ਕੇ ਉਸ ਤੋਂ ਬਾਅਦ ਕਿਸੇ ਨੇ ਪਿੰਡਾਂ 'ਚ ਨਹੀਂ ਜਾਣਾ, ਕਿਸੇ ਨੇ ਲੋਕਾਂ ਦੀ ਸਾਰ ਨਹੀਂ ਲੈਣੀ, ਨਾ ਕਿਸੇ ਗਰੀਬ ਦੀ, ਨਾ ਕਿਸੇ ਕਿਸਾਨ ਦੀ, ਨਾ ਕਿਸੇ ਦੁਕਾਨਦਾਰ ਦੀ। ਇਹ ਪ੍ਰਬੰਧ ਹੁਣ ਤੋਂ ਸਿੱਖਿਆ ਲੈ ਕੇ ਵੀ ਕਿੱਥੇ ਕਿੱਥੇ ਨੁਕਸਾਨ ਹੋ ਰਿਹਾ, ਇਹ ਨਿਰੰਤਰ ਸਾਰੇ ਸਾਲ ਪ੍ਰਬੰਧ ਚੱਲਣੇ ਚਾਹੀਦੇ ਆ ਤਾਂ ਕਿ ਅਗਲੇ ਸਾਲ ਪੈਣ ਵਾਲੀ ਮਾਰ ਨੂੰ ਅਸੀਂ ਹੁਣ ਤੋਂ ਹੀ ਮੱਦੇਨਜ਼ਰ ਰੱਖਦੇ ਹੋਏ ਉਹਦੇ ਪ੍ਰਬੰਧ ਜਿਹੜੇ ਸੁਚਾਰੂ ਢੰਗ ਨਾਲ ਕੀਤੇ ਜਾਣ। ਇਹ ਬੇਨਤੀ ਆ ਕਿ ਪੰਜਾਬ ਸਰਕਾਰ ਵੀ ਔਰ ਸੈਂਟਰ ਸਰਕਾਰ ਵੀ ਇਹ ਚੀਜ਼ਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਇਹਦੇ ਅਗਾਂਹੋਂ ਪ੍ਰਬੰਧ ਹੋਣੇ ਚਾਹੀਦੇ, ਨਾ ਕਿ ਹੁਣ ਮੌਕੇ ਤੇ ਆ ਕੇ। Thank.